ਨਮਸਕਾਰ ਜੀ। ਅੱਜ ਅਸੀਂ ਇਨਕਮ ਟੈਕਸ ਤੇ ਬੱਚਤ ਦੀ ਗੱਲ ਕਰਾਂਗੇ। ਦੇਖੋ, ਇਨਕਮ ਟੈਕਸ ਸਾਡਾ ਜਿਹੜਾ ਹੈ ਉਹ ਕੈਲਕੂਲੇਸ਼ਨ ਹੀ ਰਹਿ ਗਿਆ ਇੱਕ ਤਰ੍ਹਾਂ ਦਾ ਹੈ, ਕਿਉਂਕਿ ਉਹਦੇ 'ਚ ਜਿਹੜੇ ਆਲ ਹੈ, ਪਹਿਲਾਂ ਪੰਜ ਪਰਸੈਂਟ, ਫਿਰ ਪੰਜ, ਫਿਰ ਦਸ, ਪੰਦਰਾਂ, ਇਸ ਤਰ੍ਹਾਂ। ਬਾਕੀ ਕੈਲਕੂਲੇਸ਼ਨ 'ਚ ਨਹੀਂ ਆਪਾਂ ਉਲਝਦੇ। ਅਤੇ ਅਬਵ ਜਿਹੜੇ ਸਿਕਸਟੀ ਹੈ ਉਹਨਾਂ ਲਈ ਵੀ ਹੈ ਟੂ ਪੁਆਇੰਟ ਫਾਈਵ ਤੱਕ ਨਿਲ ਹੈ, ਫਿਰ ਉਸ ਤੋਂ ਬਾਅਦ ਪੰਜ, ਪੰਜ, ਫਿਰ ਆਫਟਰ ਜਿਹੜਾ ਹੈ ਅਬਵ ਟੈਨ ਲੈਕਸ ਥਰਟੀ ਤੱਕ ਪਹੁੰਚ ਜਾਂਦਾ ਹੈ। ਪਰ ਇਹਨਾਂ ਨੇ ਨਿਊ ਅਤੇ ਓਲਡ ਰਿਜ਼ਿਊਮੇ ਦਿੱਤਾ ਹੈ। ਉਹਦੇ ਵਿੱਚ ਦੇਖੋ, ਸੇਵਿੰਗ ਬਿਲਕੁਲ ਨਿਊ ਰਿਜ਼ਿਊਮੇ 'ਚ ਬੰਦ ਕਰਤੀ ਹੈ। ਉਹਦੇ 'ਚ ਇੱਕ ਲੱਖ ਪੰਜਾਹ ਹਜ਼ਾਰ ਅਸੀਂ ਪਹਿਲਾਂ ਸੇਵਿੰਗ ਕਰਦੇ ਸੀ, ਕੋਈ ਵੀ, ਚਾਹੇ ਜੀ ਪੀ ਐਫ ਹੋਏ, ਈ ਪੀ ਐਫ ਹੋਏ ਜਾਂ ਫਿਰ ਪੋਸਟਲ ਲਾਈਫ ਇੰਸ਼ੋਰੈਂਸ ਹੋਏ, ਗੌਰਮੈਂਟ ਇੰਪਲਾਈਜ਼ ਲਈ ਹੈ। ਅਤੇ ਪੀ ਪੀ ਐਫ ਅਤੇ ਜੀ ਪੀ ਐਫ 'ਤੇ ਰੇਟ ਆਫ ਇੰਟਰਸਟ ਪਹਿਲਾਂ ਅੱਠ ਪਰਸੈਂਟ ਸੀ, ਹੁਣ ਸੈਵਨ ਪੁਆਇੰਟ ਵਨ ਪਰਸੈਂਟ ਹੋ ਗਿਆ। ਅਤੇ ਬੱਚਤ ਨੂੰ ਜਿਹੜਾ ਹੈ ਉਹ ਖਤਮ ਕੀਤਾ ਗਿਆ। ਇਹ ਮੈਂ ਕਹਿੰਦੀ ਹਾਂ ਕਿ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ ਉਹਦੇ ਲਈ ਬਹੁਤ ਹੀ ਮੁਸ਼ਕਿਲ ਹੈ, ਕਿਉਂਕਿ ਉਹਨਾਂ ਕੋਲ ਪੈਨਸ਼ਨਸ ਨਹੀਂ ਹੈ। ਅਤੇ ਨੌਜਵਾਨ ਪੀੜ੍ਹੀ ਨੂੰ ਮੈਂ ਕਹਿੰਦੀ ਸੀ ਬੱਚਤ ਨਾਲ ਜੋੜਿਆ ਜਾਵੇ। ਸਾਰੀਆਂ ਸਰਕਾਰਾਂ ਲਈ ਇਹੀ ਬੇਨਤੀ ਕਰਦੀ ਹਾਂ ਕਿ ਉਹਨਾਂ ਦੀ ਪੈਨਸ਼ਨ ਵੀ ਬੰਦ ਹੈ, ਪਰ ਉਹਨੂੰ ਬੱਚਤ ਨੂੰ ਮਤਲਬ ਜ਼ਰੂਰ ਐਡ ਕੀਤਾ ਜਾਵੇ। ਜਿੱਥੇ ਇੱਕ ਪੁਆਇੰਟ ਪੰਜ ਜਿਹੜਾ ਇਹ ਇੱਕ ਲੱਖ ਪੰਜਾਹ ਹਜ਼ਾਰ ਸੀ, ਤਾਂ ਉਹਦੀ ਦੋ ਪੁਆਇੰਟ ਫਾਈਵ ਲੈਕਸ ਹੋਣੀ ਚਾਹੀਦੀ ਹੈ। ਅਤੇ ਇਹਨਾਂ ਬੱਚਿਆਂ ਨੂੰ ਆਉਣ ਵਾਲੇ ਚੰਗੇ ਤਰੀਕੇ ਨਾਲ ਆਪਣਾ ਗੁਜ਼ਰ ਬਸਰ ਕਰ ਸਕਣ। ਹਾਲੇ ਤਾਂ ਇਹਨਾਂ ਦੀ ਘੱਟ ਉਮਰ ਹੈ, ਪਰ ਜਦੋਂ ਵੀ ਦਾ ਆਫਟਰ ਦਾ ਮਤਲਬ ਸਿਕਸਟੀ ਦੇ ਕਰੀਬ ਪਹੁੰਚਣਗੇ ਤਾਂ ਉਹ ਜਿਹੜਾ ਹੈ ਇਸ ਨੂੰ ਆਪਣਾ ਇੰਜੋਏ ਕਰ ਸਕਣ, ਤਾਂ ਕਿ ਇਹਨਾਂ ਨੂੰ ਆਪਾਂ ਬੱਚਤ ਦੇ ਨਾਲ ਜ਼ਿਆਦਾ ਜੋੜੀਏ ਹੈਗਾ। ਅਤੇ ਇੱਕ ਬੱਚਿਆਂ ਨੂੰ ਜਿਹੜਾ ਹੈ ਇਹ ਹੈ, ਛੋਟੀ ਉਮਰ ਹੈ, ਹਾਲੇ ਇੰਨਾ ਪਤਾ ਵੀ ਨਹੀਂ ਹੈ ਵੀ ਬੱਚਤ ਕਰਨੀ ਆ। ਜਿਹੜੀ ਗੌਰਮੈਂਟ ਨੇ ਬਿਲਕੁਲ ਹੀ ਬੰਦ ਕਰਤੀ ਨਿਊ ਰਿਜ਼ਿਊਮੇ ਦੇ ਵਿੱਚ, ਉਹ ਜਿਹੜੀ ਬੰਦ ਨਹੀਂ ਹੋਣੀ ਚਾਹੀਦੀ। ਇੱਕ ਕੈਲਕੂਲੇਸ਼ਨਸ ਜਿਹੜੀਆਂ ਨੇ ਉਹ ਇੰਨੀਆਂ ਜ਼ਿਆਦਾ ਨਹੀਂ ਹੋਣੀਆਂ ਚਾਹੀਦੀਆਂ। ਸਿੰਪਲ ਇਨਕਮ ਟੈਕਸ ਦੀ ਕੈਲਕੂਲੇਸ਼ਨ ਹੋਣੀ ਚਾਹੀਦੀ ਆ, ਟੈਨ ਜਾਂ ਫਾਈਵ ਤੋਂ ਸ਼ੁਰੂ ਕਰ ਲਓ, ਜਿਵੇਂ ਵੀ ਉਹਨਾਂ ਨੂੰ ਕੰਫਰਟੇਬਲ ਲੱਗਦਾ। ਪਰ ਇਸ ਤਰ੍ਹਾਂ ਬਹੁਤ ਜ਼ਿਆਦਾ ਇਨਕਮ ਟੈਕਸ ਨਹੀਂ ਰਹਿ ਗਿਆ, ਇੱਕ ਕੈਲਕੂਲੇਸ਼ਨਸ ਹੀ ਰਹਿ ਗਈਆਂ ਨੇ ਇਹ ਹੈ। ਤਾਂ ਉਹ ਜਿਹੜਾ ਹੈ ਸਾਰੇ ਬੱਚਿਆਂ ਨੂੰ ਜਿਹੜਾ ਹੈ ਬੱਚਤ ਦੇ ਨਾਲ ਜੋੜੀਏ। Thank you.